ਛੇ ਤਰੀਕ ਦਿਨ ਸ਼ਨੀਵਾਰ, ਜਿਹੜਾ ਪਾਣੀ ਹੈ ਇੱਥੇ ਤਲਵਾੜੇ ਵਾਲਾ ਬਹੁਤ ਜ਼ਿਆਦਾ ਤੇਜ਼ ਹੋ ਗਿਆ, ਦੇਖ ਸਕਦੇ ਹੋ, ਤੇ ਚੜ੍ਹ ਵੀ ਗਿਆ। ਤੇ ਇਧਰਲੇ ਪਾਸੇ ਫਸਲਾਂ ਬਿਲਕੁਲ ਨੇੜੇ ਨੇ, ਨੀਵੀਆਂ ਨੇ, ਤੇ ਇੱਧਰ ਕਿਸਾਨ ਬਹੁਤ ਦੂਰ ਤੱਕ ਜਿਹੜਾ ਦੇਖ ਸਕਦੇ ਹੋ ਤੁਸੀਂ, ਪਾਣੀ ਬਹੁਤ ਓਵਰ ਹੋ ਕੇ ਚੱਲ ਰਿਹਾ ਹੈ। ਤੇ ਇੱਧਰ ਕਿਸਾਨ ਭਰਾ ਖੜੇ ਨੇ ਤੇ ਇਹਨਾਂ ਦੇ ਲੈਣੇ ਵਿਚਾਰ ਵੀ ਕੀ ਗੱਲ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਕਿਵੇਂ ਦੇਖਦੇ ਹੋ ਇਹ? ਕਿੱਥੇ ਖੜੇ ਆ ਪਹਿਲੀ ਗੱਲ ਤਾਂ ਆਪਣੇ ਦਰਸ਼ਕ ਲੋਕਾਂ ਨੂੰ ਦੱਸ ਦਈਏ।
ਤਲਵਾੜੇ ਖੜੇ ਆ ਨਾ- ਘੱਗਰ ਦੇ ਪੁਲ ਉੱਤੇ।
ਇੱਧਰ ਕਿਹੜਾ ਪਿੰਡ ਪੈਂਦਾ ਹੈਗਾ?
ਇੱਧਰ ਮਿਆਂਦ, ਛੋਟੀ ਮਿਆਂਦ, ਵੱਡੀ ਮਿਆਂਦ।
ਤੇ ਇੱਧਰ?
ਇੱਧਰ ਜਾਖਲ, ਤਲਵਾੜਾ।
ਅੱਛਾ, ਕਿਵੇਂ ਲੱਗਦਾ ਬਾਈ ਜੀ, ਕਿਵੇਂ ਦੇਖਦੇ ਹੋ ਤੁਸੀਂ ਇਹਨੂੰ?
ਇਹਨੂੰ ਕੀ ਦੇਖਦਾ ਬਾਈ, ਤਾਂ ਫੁੱਲੇ ਹੋ ਰਿਹਾ, ਖਤਰੇ ਦੇ ਨਿਸ਼ਾਨ ਤੇ ਆ, ਬਸ ਟੁੱਟਿਆ ਟੁੱਟਿਆ ਲੱਗ ਰਿਹਾ ਕਰਨ।
ਹੂੰ ਤੇ ਬਾਈ ਜੀ, ਪਿੰਡਾਂ ਦੇ ਲੋਕਾਂ ਨੂੰ ਬੇਨਤੀ ਕਰਦੇ ਆ ਕਿ ਇੱਥੇ ਪਹੁੰਚ ਕੇ ਤੇ ਇਹਦਾ ਦੇਖਿਆ ਜਾਵੇ, ਹਨਾ?
ਹਾਂ। ਉਰੇ ਪਹੁੰਚ ਕੇ ਕਿਹੜਾ ਕੋਈ ਬੰਨ ਲਾਵਾਂ ਬਾਈ, ਨਾਲੀ ਦੇ ਕਾਂਟੇ ਤੇ ਤਾਂ ਬੰਨ ਲੱਗਦਾ ਨਹੀਂ ਕਿੱਥੇ।
ਬੰਨ ਵੀ ਨਹੀਂ ਲੱਗਦਾ ਇੱਥੇ?
ਨਹੀਂ।
ਨਾ ਵੀਰੇ, ਇੱਥੇ ਕੋਈ ਬੰਨ ਦੀ ਸੁਵਿਧਾ ਨਹੀਂ ਹੈਗੀ।
ਫਿਰ ਇਹਦਾ ਹੱਲ ਜੀ?
ਹੱਲ ਕੋਈ ਨਹੀਂ, ਬਸ ਸਫਾਈ ਨਹੀਂ ਹੋਣ ਲੱਗ ਰਹੀ। ਸਫਾਈ ਦੇਖ ਲਓ ਤੁਸੀਂ, ਆਪੇ ਦੇਖ ਲਓ ਜੀ। ਸਫਾਈ ਨਹੀਂ ਕਿਸੇ ਵੀ ਤਰ੍ਹਾਂ ਦੀ ਹੈਗੀ।
ਹੂੰ ਬਹੁਤ ਸਾਰਾ ਇਹ ਪਹਿਲਾਂ ਕਦੇ ਸਫਾਈ ਨਹੀਂ ਕੀਤੀ ਹਨਾ, ਇਹਦੇ ਵਿੱਚ ਗੰਦ ਹੋਊਗਾ ਪੂਰਾ।
ਫੁੱਲ ਵੀਰੇ, ਕੋਈ ਸਫਾਈ ਨਹੀਂ ਕਿਸੇ ਵੀ ਤਰ੍ਹਾਂ ਦੀ।
ਸਾਰੀ ਭਰੀ ਹੈ ਪਈ ਹੈ। ਹੁਣ ਨਰੇਗਾ ਉਰਾਂ ਪਰਾਂ ਲਾਈ ਰੱਖਦੇ ਨੇ ਭਾਵੇਂ ਇੱਥੇ ਹੀ ਲਾ ਦਿਆ ਕਰਨ, ਉਹ ਹੀ ਵੱਢੀ ਜਾਂਦੇ ਨੇ ਭਾਵੇਂ ਨੇ, ਜਿੱਥੇ ਕੱਖ ਨਾ ਹੋਵੇ ਉੱਥੇ ਪਿੰਡ 'ਚ ਬਿਠਾਈ ਰੱਖਦੇ ਨੇ ਵੀ ਇਹੋ ਜਿਹੇ ਕੰਮ ਚ ਲਾਓ ਜਿਹੜੇ ਕੰਮ ਵੀ ਆਵੇ।
ਜਿੱਥੇ ਲੋੜ ਵੀ ਹੈ।
ਹਾਂ।
ਨਾਲੇ ਪਤਾ ਕਿ ਮੀਂਹਾਂ ਵਿੱਚ ਹੜ੍ਹ ਤਾਂ ਪਾਣੀ ਤਾਂ ਹੀ ਜਾਣੇ।
ਫਾਲਤੂ ਦੇ ਪੈਸੇ ਦਿੰਦੇ ਨੇ ਨਰੇਗਾ ਵਾਲਿਆਂ ਨੂੰ, ਇਹੋ ਜਿਹੇ ਕੰਮ 'ਚ ਤਾਂ ਲਾਣ।